ਕਿ ਪਿਪਲੀ ਦੇ ਆ ਪੱਤਿਆ ਓਏ ਕਾਦੀ ਖੜਖੜ ਖੜਖੜ ਲਾਈ ਹੋਈ ਆ ਭਗਵੰਤ ਮਾਨ ਨੂੰ ਇੰਨਾ ਦੱਸਦੇ ਜਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ ਆ ਮਾਨ ਸਾਹਿਬ ਗੱਲਾਂ ਤੇ ਤੁਸੀਂ ਕੀਤੀਆਂ ਸੀ ਇਨਕਲਾਬ ਦੀਆਂ ਪੰਜਾਬ ਦੇ ਹੱਕ ਲੈਣ ਦੀਆਂ ਅਸਲ 'ਚ ਤੁਸੀਂ ਕਲਾਕਾਰ ਹੋ ਵੋਟਾਂ ਵੇਲੇ ਐਕਟਿੰਗ ਕੀਤੀ ਸਾਡੇ ਵਰਗੇ ਵੀ ਪਰਮਾਏ ਗਏ ਤੁਹਾਡੇ ਮਗਰ ਲਾ ਕੇ ਵੀ ਲੋਕਾਂ ਨੂੰ ਮਗਰ ਲਾ ਲਿਆ ਅਸਲ ਦੇ ਵਿੱਚ ਤੁਸੀਂ ਆਪ ਮੰਨਦੇ ਹੋ ਵੀ ਮੈਂ ਬੜਾ ਵੱਡਾ ਐਕਟਰ ਆ ਲੋਕਾਂ 'ਚ ਮੇਰੀ ਡਿਮਾਂਡ ਬੜੀ ਰਹੀ ਆ ਪਰ ਹੁਣ ਪਤਾ ਲੱਗਾ ਸਾਨੂੰ ਪੰਜਾਬੀਆਂ ਨੂੰ ਇਨਕਲਾਬ ਵੀ ਝੂਠਾ ਸੀਗਾ ਦਰਦ ਵੀ ਝੂਠਾ ਸੀਗਾ ਤੇ ਜਿਹੜੇ ਅਥਰੂ ਵਹਾਉਂਦੇ ਸੀਗੇ ਹੁਣ ਵੀ ਬਾਰ-ਬਾਰ ਵਹਾਉਂਦੇ ਹੋ ਝੂਠੇ ਆ ਤੁਹਾਡੇ ਤੇ ਤੁਹਾਡੇ ਬਾਰੇ ਕਿਸੇ ਨੇ ਬੜਾ ਵਧੀਆ ਲਿਖਿਆ ਵੀ ਆਦਤ ਨਹੀਂ ਜਾਂਦੀ ਬੰਦੇ ਦੀ ਤੇਰੇ ਬਾਰੇ ਮਾਨਕ ਸਾਹਿਬ ਪਤਾ ਕੀ ਲਿਖਦੇ ਆ ਕਿ ਡੰਗਰ ਰਸਾ ਚੱਪਣੋਂ ਨਾ ਹ ਰੋਕਿਆਂ ਹਟਦੇ ਡੰਗਰ ਰਸਾ ਚੱਪਣੋਂ ਨਾ ਰੋਕਿਆਂ ਹਟਦੇ ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ ਕਦੇ ਬੰਦੇ ਦੀ ਮਾਨਕਾ ਆਦਤ ਨਾ ਜਾਵੇ ਹੁਣ ਪੰਜਾਬ ਸਰਕਾਰ ਵੱਲੋਂ ਨਹਿਰੀ ਪਟਵਾਰੀਆਂ ਨੂੰ ਇੱਕ ਫਰਮਾਨ ਜਾਰੀ ਕੀਤਾ ਗਿਆ ਕਿ 100% ਆਬਪਾਸ਼ੀ ਦਿਖਾਓ ਆਬਪਾਸ਼ੀ ਦਿਖਾਉਣ ਦਾ ਮਤਲਬ ਹੈ ਆਬ ਪਾਣੀ ਨੂੰ ਕਹਿੰਦੇ ਜਿਤਨਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ ਵੀ ਸਾਰੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਪਹੁੰਚ ਰਿਹਾ ਦਰਿਆਵਾਂ ਦਾ ਨਹਿਰਾਂ ਦਾ ਔਰ ਇਹ ਫਰਮਾਨ ਜਾਰੀ ਕੀਤਾ ਗਿਆ WhatsApp ਦੇ ਉੱਤੇ ਇਹਨਾਂ ਦੇ ਸੈਕਟਰੀ ਜਿਹੜੇ ਨੇ ਕ੍ਰਿਸ਼ਨ ਕੁਮਾਰ ਉਹਨਾਂ ਵੱਲੋਂ 100% ਫੇਕ ਜਿਹੜੀ ਨਕਲੀ ਆਬਪਾਸ਼ੀ ਦਿਖਾਉਣ ਦੇ ਸਿੱਟੇ ਕੀ ਆ ਇਦੇ ਬਾਰੇ ਨਾ ਤੇ ਭਗਵੰਤ ਮਾਨ ਨੇ ਸੋਚਿਆ ਨਾ ਸੈਕਟਰੀ ਨੇ ਸ਼ਾਇਦ ਸੋਚਿਆ ਹੋਵੇ ਨਾ ਸਰਕਾਰ ਨੇ ਸੋਚਿਆ ਨਾ ਭਗਵੰਤ ਮਾਨ ਨੇ ਸੋਚਿਆ ਇਹਦੇ ਸਿੱਟੇ ਕਿੰਨੇ ਗੰਭੀਰ ਨਿਕਲਣਗੇ ਇਹਦੇ ਉੱਤੇ ਕਿਸੇ ਨੇ ਗੌਰ ਹੀ ਨਹੀਂ ਕੀਤਾ ਹੁਣ ਜਦੋਂ ਪਟਵਾਰੀਆਂ ਨੇ ਫੇਕ ਜਿਹੜੀ ਰਿਪੋਰਟ ਬਣਾਉਣ ਤੋਂ ਇਨਕਾਰ ਕਰ ਦਿੱਤਾ ਜਾਂ ਤੇ ਪਟਵਾਰੀਆਂ ਦਾ ਜਮੀਰ ਜਾਗ ਗਿਆ ਵੀ ਪੰਜਾਬ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਣਾ ਲਾਵਾ ਤੇ ਜਾਂ ਕਿਤੇ ਨਾ ਕਿਤੇ ਕਾਰਵਾਈ ਦਾ ਜਿਹੜਾ ਡਰ ਵੀ ਸਤਾਉਣ ਲੱਗ ਪਿਆ ਵੀ ਇਹ ਝੂਠਾ ਜਿਹੜਾ ਪਹੁੰਚਿਆ ਨਹੀਂ ਕਿਤੇ ਨਾ ਕਿਤੇ ਕੱਲ ਨੂੰ ਸਾਨੂੰ ਇਹਦੇ ਵਿੱਚ ਧੱਕਿਆ ਵੀ ਜਾ ਸਕਦਾ ਇਹਦੇ ਵਿੱਚ ਟੰਗਿਆ ਵੀ ਜਾ ਸਕਦਾ ਵਾ ਆ ਜਿਹੜੀ ਅਸਲੀਅਤ ਆ ਵੀ ਪਾਣੀ ਜਿਹੜਾ ਪਹੁੰਚ ਹੀ ਨਹੀਂ ਰਿਹਾ ਔਰ ਉਹਨਾਂ ਨੇ ਰਿਪੋਰਟ ਜਿਹੜੀ ਬਣਾਉਣ ਤੋਂ ਇਨਕਾਰੀ ਕਰ ਦਿੱਤੀ ਤੇ ਜੇ ਪਟਵਾਰੀਆਂ ਨੇ ਇਸ ਨਾਦਰ ਸ਼ਾਈ ਫਰਮਾਨ ਦੇ ਖਿਲਾਫ ਆਵਾਜ਼ ਚੁੱਕੀ ਤੇ ਆ ਮੇਰਾ ਖਾਲ ਇਹਨਾਂ ਦੇ ਜਿਹੜੇ ਪ੍ਰਧਾਨ ਆ ਜਿਸਕਰਨ ਸਿੰਘ ਪਟਵਾਰ ਯੂਨੀਅਨ ਦੇ ਉਹਨੂੰ ਮੁਤਲ ਕਰ ਦਿੱਤਾ ਗਿਆ ਉਹਦੇ ਨਾਲ ਨਾਲ 250 ਜਿਹੜੇ ਹੋਰ ਮੁਲਾਜ਼ਮੇ ਉਹਨਾਂ ਨੂੰ ਚਾਰ ਸ਼ੀਟ ਕਰ ਦਿੱਤਾ ਗਿਆ 100% ਆਪਸ਼ ਆਪਵਾਸੀ ਜਿਹੜੀ ਰਿਪੋਰਟ ਆ ਉਹਦਾ ਨੁਕਸਾਨ ਕੀ ਹੋਣਾ ਹਰਿਆਣਾ ਤੇ ਰਾਜਸਥਾਨ ਨਾਲ ਸਾਡਾ ਕੇਸ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ ਐਸਵਾਈਐਲ ਨੂੰ ਲੈ ਕੇ ਸੱਤ ਲੋਕ ਸੱਤ ਲੋਕ ਜਮਨਾ ਜਿਹੜੀ ਲਿੰਕ ਨਹਿਰ ਨੂੰ ਲੈ ਕੇ ਉਹ ਵੱਡੇ ਪੱਦਰ ਦੇ ਉੱਤੇ ਜਿਹੜੀ ਲੜਾਈ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਆ ਤੇ ਜੇ ਰਿਪੋਰਟ ਤਿਆਰ ਹੋ ਜਾਂਦੀ ਆ ਕਿ ਇਹ ਪੰਜਾਬ ਦੇ ਵਿੱਚ 100% ਹੀ ਖੇਤਾਂ ਨੂੰ ਪਾਣੀ ਲੱਗਣ ਡਿਆ ਵਾ ਇਹਦੀ ਕਾਪੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਜਾਣੀ ਆ ਤੇ ਉਹਨੇ ਐਸਵਾਈਐਲ ਦੇ ਉੱਤੇ ਜਿਹੜਾ ਹਰਿਆਣਾ ਤੇ ਰਾਜਸਥਾਨ ਦੇ ਉੱਤੇ ਫੈਸਲਾ ਉਹਦੇ ਹੱਕੇ ਹੀ ਸੁਣਾ ਦੇਣਾ ਵਾ ਵੀ ਤੁਹਾਡੇ ਕੋਲ ਤੇ ਪਾਣੀ ਵਾਧੂ ਆ ਫਿਰ ਬਾਕੀ ਪਾਣੀ ਰੱਖਣ ਦਾ ਤੁਹਾਨੂੰ ਕੀ ਹੱਕ ਆ ਭਗਵਾਨ ਤਮਨ ਜੀ ਮੈਂ ਤੁਹਾਨੂੰ ਪੁੱਛਣਾ ਚਾਹਨਾ ਵੀ ਪੰਜਾਬ ਕੋਲ ਬਚਿਆ ਕੀ ਆ ਤੁਸੀਂ ਕਦੀ ਇਹਦੇ ਤੇ ਗੌਰ ਕੀਤਾ 2 ਸਾਲ ਹੋ ਗਏ ਤੁਹਾਨੂੰ ਮੁੱਖ ਮੰਤਰੀ ਬਣੇ ਨੂੰ 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਵਾ ਜਵਾਨੀ ਇੱਥੋਂ ਬਾਹਰ ਚਲ ਗਈ ਇੰਡਸਟਰੀ ਇੱਥੋਂ ਬਾਹਰ ਚਲ ਗਈ ਗਵਾਂਢੀ ਦੇਸ਼ਾਂ ਨਾਲ ਵਪਾਰ ਸਾਡਾ ਬੰਦਿਆ ਇੱਕ ਪਾਣੀ ਬਚਿਆ ਸੀਗਾ ਇੱਕੋ ਸਰੋਤ ਜਿਹੜਾ ਸਾਡਾ ਬਚਿਆ ਸੀਗਾ ਤੇ ਉਹਨੂੰ ਵੀ ਤੁਸੀਂ ਖੋਣ ਦਿਆਂ ਉਹਨੂੰ ਵੀ ਸਾਡੇ ਤੋਂ ਦੂਰ ਕਰਨ ਦਿਆਂ ਜਿਹੜੀਆਂ ਸਾਜ਼ਿਸ਼ਾਂ ਕਰਕੇ ਉਹਦੇ ਉੱਤੇ ਤੁਲਗੇ ਕੱਲ ਮੈਨੂੰ ਦੇਖ ਕੇ ਗਿਆ ਪਟਵਾਰੀ ਸਾਹਿਬ ਮੈਮੋਰੰਡਮ ਉਹਦੇ ਵਿੱਚ ਲਿਖਿਆ ਵਾ ਕਿ 6 ਲੱਖ 6 ਲੱਖ ਦਾ ਰਕਬਾ ਜਿਹੜਾ ਵਾ ਉਹ ਦਿਖਾ ਦਿੱਤਾ ਗਿਆ ਵੀ ਇੱਥੇ ਆਬਾਦੀ ਬਣ ਚੁੱਕੀ ਆ ਖੇਤਾਂ ਦੀ ਥਾਂ ਦੇ ਉੱਤੇ ਇੱਥੇ ਪਾਣੀ ਦੀ ਲੋੜ ਹੀ ਨਹੀਂ ਮੈਂ ਤੈਨੂੰ ਕਹਿਣ ਲੱਗਾ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਤੂੰ ਕਲਾਕਾਰੀਆਂ ਨਾ ਕਿ ਸੱਚਾ ਸੁੱਚਾ ਬੰਦਾ ਹੈਗਾ ਵਾ ਤੂੰ ਤੇ ਕਲਾਕਾਰੀ ਨਾ ਵਖਾ ਸਾਨੂੰ ਆਪਣਾ ਸੱਚ ਦੱਸ ਵੀ ਤੂੰ ਵਾਕਿਆ ਹੀ ਸੱਚਾ ਸੁੱਚਾ ਵਾ ਤੁਲਨਾ ਤੇ ਆਪਾਂ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਨਾਲ ਭਗਵਾਨ ਰਾਮਚੰਦਰ ਨਾਲ ਰਾਜਾ ਹਰੀਸ਼ ਚੰਦਰ ਦੇ ਨਾਲ ਤੇ ਅਸਲੀਅਤ ਦੇ ਵਿੱਚ ਕੀ ਅਸਲੀਅਤ ਨੂੰ ਦੱਸਾਂ ਕਿ ਐਡਾ ਵੱਡਾ ਕੇਸ ਚੱਲਦਾ ਹੋਵੇ ਸੁਪਰੀਮ ਕੋਰਟ ਦੇ ਵਿੱਚ ਤੇਰੇ ਘਰ ਦੇ ਅੱਗੇ ਦੋ ਬੈਰੀਗੇਡ ਚੁੱਕਲੇ ਸੀਗੇ ਜਿਹੜੇ ਤੇਰੇ ਸਰਕਾਰੀ ਕੋਠੀ 'ਚ ਲੱਗੇ ਆ ਤੇ ਤੇਰੇ ਸਾਰੇ ਸਰਕਾਰੀ ਵਕੀਲਾਂ ਦੀ ਜਿਹੜੀ ਫੌਜ ਹੈ ਉਹਨਾਂ ਨੇ ਸੁਪਰੀਮ ਕੋਰਟ ਨੂੰ ਸਿਰ ਤੇ ਚੁੱਕ ਲਿਆ ਔਰ ਕੋਰਾ ਝੂਠ ਸੁਪਰੀਮ ਕੋਰਟ ਦੇ ਵਿੱਚ ਮਾਰਿਆ ਕਿ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ ਅੱਤਵਾਦ ਦਾ ਖਤਰਾ ਵਾ ਇਹ ਬੈਰੀਗੇਡ ਲੱਗੇ ਰਹਿਣੇ ਚਾਹੀਦੇ ਆ ਅਸਲ 'ਚ ਤੈਨੂੰ ਖਤਰਾ ਅੱਤਵਾਦ ਦਾ ਨਹੀਂਗਾ ਅਸਲ 'ਚ ਤੈਨੂੰ ਖਤਰਾ ਹਣ ਪੰਜਾਬ ਦੇ ਲੋਕਾਂ ਤੋਂ ਆ ਜਿਹੜਾ ਸਿਕਿਉਰਿਟੀ ਲੈ ਕੇ ਫਿਰਦਾ ਕਿਤੇ ਕੱਲਾ ਫਿਰ ਤੈਨੂੰ ਪਤਾ ਲੱਗ ਜੂ ਵੀ ਤੈਨੂੰ ਖਤਰਾ ਅੱਤਵਾਦ ਦਾ ਵਾ ਕਿ ਲੋਕਾਂ ਦਾ ਵਾ ਤੈਨੂੰ ਲੋਕਾਂ ਨੇ ਢਾ ਲੈਣਾ ਵਾ ਤੇਰੇ ਬੈਰੀਗੇਟ ਬਚਾਉਣੇ ਜਾਦਾ ਜ਼ਰੂਰੀ ਆ ਕਿ ਪੰਜਾਬ ਦਾ ਪਾਣੀ ਜਿਹੜਾ ਬਚਾਉਣਾ ਜਿਆਦਾ ਜ਼ਰੂਰੀ ਆ ਮੈਂ ਤੈਨੂੰ ਇੱਕ ਗੱਲ ਕਹਿਣਾ ਫੇਸ ਤੇ ਤੂੰ ਕਿਸੇ ਨੂੰ ਕਰ ਹੀ ਨਹੀਂ ਨਾ ਸਕਦਾ ਚਾਹੇ ਤੂੰ ਡਿਬੇਟ ਰੱਖ ਲਾ ਚਾਹੇ ਤੂੰ ਕਿਸੇ ਆਮਦ ਦੇ ਨਾਲ ਬਹਿਸ ਕੇ ਵੇਖ ਲਾ ਪਰ ਮੈਂ ਤੈਨੂੰ ਇੱਕ ਗੱਲ ਕਹਿਣ ਲੱਗਾ ਕਿ ਤੇ ਸ਼ੀਸ਼ੇ ਅੱਗੇ ਖਲੋ ਕੇ ਵੇਖ ਤੇ ਸਹੀ ਇਹ ਕਿਸੇ ਕਿਸੇ ਨੇ ਤੇਰੇ ਲਈ ਬਹੁਤ ਖੂਬ ਲਿਖਿਆ ਮਾਨ ਸਾਹਿਬ ਕਿਤੇ ਆਪਣੇ ਅੰਦਰ છાਤੀ ਮਾਰੋ ਕਿ ਚਲੋ ਛੋੜੋ ਜਮਾਨੇ ਕੇ ਕਿੱਸੋ ਕੋ ਇਹ ਬਤਾਓ ਕਿ ਖੁਦ سے ਨਜ਼ਰੇ ਮਿਲਾ ਲੈਂਦੇ ਹੋ ਕਿਆ ਜੋ ਤੂੰ ਵਾਦੇ ਕੀਤੇ ਜੋ ਤੂੰ ਲਾਰੇ ਲਾਏ ਆਪਣੇ ਆਪ ਵੀ ਨਜ਼ਰਾਂ ਮਿਲਾ ਲਈ ਨਾ ਵਾ ਆਪਣੇ ਆਪ ਦੇ ਨਾਲ ਕਿ ਉਹ ਵੀ ਤੈਨੂੰ ਅੰਦਰੋਂ ਜਿਹੜਾ ਤੇਰੀ ਆਤਮਾ ਵਾ ਉਹ ਲੜਨ ਤਾਂ ਪਉਂਦੀ ਆ ਅ ਰਜਬਾ ਕਹਿੰਦੇ ਇਹਨੂੰ ਸੂਏ ਨੂੰ ਆ ਜਿਹਦੇ ਉੱਤੇ ਮੈਂ ਖੜਾ ਐ ਤੇ ਹਾਲਾਤ ਵੇਖ ਆ ਤੇਰਾ ਸੂਆ ਵਾਏ ਵਗਣ ਜੋਗ ਵੀ ਹੈਗਾ ਜਿੱਥੋਂ ਤੂੰ ਕਹਿੰਦਾ 100% ਪਾਣੀ ਜਿਹੜਾ ਜਾਣਾ ਚਾਹੀਦਾ ਵਾ ਐਨੀ ਐਨੀ ਇਹਦੇ ਵਿੱਚ ਆ ਬੂਟੀ ਆਏ ਨਾ ਇਹਨਾਂ ਇਹਦੇ ਵਿੱਚ ਘਾਸ ਫੂਸਿਆ ਤੇ ਇੱਥੋਂ ਪਾਣੀ ਜਾਣਾ ਵਾ ਕਿਹੜੇ 100% ਦੀਆਂ ਰਿਪੋਰਟਾਂ ਮੰਗਣੇ ਆ ਵਾ ਤੂੰ ਕੀ ਲੋਕਾਰੂ ਤੋਂ ਖਾਦੇ ਨੇ ਤੇ ਕੀ ਆਪਣੇ ਆਪ ਨੂੰ ਧੋਖਾ ਦੇ ਕੇ ਤੇ ਕੇਂਦਰ ਦੀ ਝੋਲੀ ਦੇ ਵਿੱਚ ਬੈਠਾ ਵਾ ਵੀ ਸਤ ਲੋ ਜਮਨਾ ਜਿਹੜੀ ਲਿੰਕ ਨਹਿ ਰਿਹਾ ਬਣਨੀ ਚਾਹੀਦੀ ਆ ਨਾ ਕਹਿੰਦੇ ਆ ਮੂੰਹ ਜਦੋਂ ਲਾਲ ਵਖਾਉਣਾ ਹੋਵੇ ਨਾ ਤੇ ਉਹਦੇ ਦੋ ਤਰੀਕੇ ਹੁੰਦੇ ਆ ਜਾਂ ਤੇ ਬੰਦਾ ਬਹੁਤ ਖਾਂਦਾ ਪੀਂਦਾ ਹੋਵੇ ਤੇ ਉਹਦਾ ਮੂੰਹ ਲਾਲ ਹੁੰਦਾ ਵਾ ਤੇ ਨਹੀਂ ਤੇ ਚਪੇੜਾ ਮਾਰ ਕੇ ਲਾਲ ਕੀਤਾ ਜਾਂਦਾ ਤੇ ਤੂੰ ਰਿਸ਼ਤੇ ਆਰਾਂ ਦੇ ਵਿੱਚ ਕੇਂਦਰ ਨੂੰ ਔਰ ਸੂਬਿਆਂ ਨੂੰ ਉੱਥੇ ਲੋਕਾਂ ਨੂੰ ਭਰਮਾਉਣ ਲਈ ਵਿਖਾਉਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬੜੇ ਖਿਸ਼ਹਾ ਲਿਆ ਅਸਲ ਚ ਉਹਨਾਂ ਦੇ ਮੂੰਹ ਦੇ ਉੱਤੇ ਚਪੇੜਾ ਮਾਰ ਕੇ ਲਾਲ ਕਰਕੇ ਤੂੰ ਵਿਖਾਉਣ ਧਿਆਵਾ ਬੋਰਡਾਂ ਦੇ ਉੱਤੇ ਜਿਹੜੇ ਤੂੰ ਬੋਰਡ ਲਵਾਏ ਆ ਐਨੀ ਅਫਸਰਸ਼ਾਈ ਜਿਹੜੀ ਹਾਵੀ ਉਹ ਤੇ ਅਕਸਰ ਮੈਂ ਕਹਿੰਦਾ ਸੁਣਦਾ ਵਾਂ ਵੀ ਝੰਡੀ ਲੱਗੀ ਰਹਿਣੀ ਚਾਹੀਦੀ ਆ ਪੰਜਾਬ ਜਾਵੇ ਠੱਠੇ ਖੂ ਦੇ ਵਿੱਚ ਉਹਦੇ ਵਿੱਚ ਕਾਬਲੀਅਤ ਕੋਈ ਨਹੀਂ ਤੁੱਕੇ ਨਾ ਬਣੇ ਵਜੀਰਿਆ ਜਿਨ੍ਹਾਂ ਨੂੰ ਤੂੰ ਰਿਮੋਟ ਨਾਲ ਚਲਾਉਣਾ ਉਹ ਰੋਬੋਟ ਜਿਹੜੇ ਲੋਕਾਂ ਨੂੰ ਰੱਖੇ ਹੁੰਦੇ ਹੋ ਰੋਟੀ ਪਾਣੀ ਪਿਵਾਉਣ ਨੂੰ ਅੱਜ ਕੱਲ੍ਹ ਤੇ ਰੈਸਟੋਰੈਂਟਾਂ ਦੇ ਵਿੱਚ ਕਿ ਉਹਦੀ ਦੇੜਿਆ ਪੰਜਾਬ ਨੂੰ ਔਰ ਜੇ ਉਹ ਦੁੱਖ ਦਰਦ ਵੀ ਨਹੀਂ ਸੁਣ ਸਕਦਾ ਆਪਣੇ ਮਹਿਕਮੇ ਦਾ ਤੇ ਲੱਖ ਲਾਹਣ ਤੇ ਉਹਦੇ ਬਾਰੇ ਮੈਂ ਇਹ ਕਹਾਂ ਨਾ ਕਿ ਇਹੋ ਜਿਹੇ ਲੋਕਾਂ ਤੋਂ ਲੋਕ ਡਰਦੇ ਕਿਉਂ ਆ ਕਹਿੰਦੇ ਆ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ ਫਟੇ ਜੋ ਦੁੱਧ ਤੋਂ ਫਿਰ ਉਹ ਪਨੀਰ ਹੋ ਜਾਏ ਜੋੜੇ ਮਾਜਰੇ ਜੈਸੇ ਮਵਾਲਿਓਂ ਕੋ ਨਾ ਦੇਖਾ ਕਰੋ ਹਿਕਾਰਤ ਸੇ ਨਾ ਜਾਣੇ ਕੌਣ ਸਾ ਗੁੰਡਾ ਕਬ ਵਜ਼ੀਰ ਹੋ ਜਾਏ ਇਹੋ ਜਿਹੇ ਲੋਕ ਤੋਂ ਵਜ਼ਾਰ ਚ ਲੈ ਲੈ ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ ਜਿਨ੍ਹਾਂ ਨੂੰ ਸਮਝ ਕੋਈ ਨਹੀਂ ਮਹਿਕਮੇ ਦੀ ਸਿਰਫ ਝੰਡੀ ਗੱਡੀ ਗਾੜੀ ਲੱਗੀ ਤੇ ਉਹੋ ਹੰਡਾਉਣੀ ਆ ਕਿ ਮੈਂ ਕੋ ਬਾਕੀ ਵਾਂਗੂ ਆਪੋਜੀਸ਼ਨ ਵਾਲਾ ਨਹੀਂ ਹੈਗਾ ਵੀ ਮਤਲਬ ਮੈਂ ਕੋ ਸਰਕਾਰ ਬਣਾਉਣੀ ਆ ਮੈਂ ਤੇਰੇ ਖਿਲਾਫ ਚੋਣ ਲੜਨੀ ਆ ਵੀ ਜਿੱਥੇ ਮੁੱਦੇ ਤੇ ਮਿਲਦਾ ਘੇਰੋ ਆ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਸਪਸ਼ਟ ਕਰ ਇਹਦੇ ਉੱਤੇ ਕਿ ਜੀ ਕੀ ਹੈ ਜਾਣਬੁੱਝ ਕੇ ਆ ਜਾਣ ਗਹਿਲੀ ਦੇ ਵਿੱਚ ਹੋਇਆ ਵਾ ਕਹਿੰਦੇ ਆ ਦਸ਼ਮੇਸ਼ ਤੇਰੀ ਕੌਮ ਤੇ ਝੁੱਲੀਆਂ ਬਥੇਰੀਆਂ ਬਚਦੇ ਰਹੇ ਆ ਸਿਰ ਉੱਤੇ ਰਹਿਮਤਾ ਨੇ ਤੇਰੀਆਂ ਲਿਖਿਆ ਜੋ ਡਾਡਾ ਧੁਰ ਤੋਂ ਮੁਕੱਦਰ ਨੇ ਮਾਰਿਆ ਦੁਸ਼ਮਣ ਨੇ ਮਾਰਿਆ ਕਦੇ ਰਹਿਬਰ ਨੇ ਮਾਰਿਆ ਪੰਜਾਬ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹਦੇ ਤੋਂ ਲੋਕ ਵੀ ਅਣ ਭੇਜਿਆ ਲੋਕਾਂ ਦੇ ਦਿਮਾਗ 'ਚ ਨਹੀਂ ਆ ਰਹੀ ਏ ਚੀਜ਼ ਉਹਦੇ ਬਾਰੇ ਅੱਜ ਗੱਲ ਕਰਨ ਲੱਗੇ ਆ ਪੰਜਾਬ ਸਰਕਾਰ ਵੱਲੋਂ ਅੱਜ ਤੋਂ 6 ਮਹੀਨੇ ਪਹਿਲਾਂ ਬੜੇ ਵੱਡੇ ਹੁਣ ਵੀ ਬੋਲ ਲੱਗੇ ਨੇ ਇਹਨਾਂ ਦੇ 6 ਮਹੀਨੇ ਪਹਿਲਾਂ ਨਹਿਰੀ ਪਟਵਾਰੀਆਂ ਕੋਲੋਂ ਅਫਸਰਾਂ ਨਾਲ ਮਿਲ ਕੇ ਇੱਕ ਰਿਪੋਰਟ ਲਈ ਗਈ ਸੀ ਕਿ 100% ਜਿਹੜੇ ਖੇਤਾਂ ਨੂੰ ਖਾਲ ਜਾਂਦੇ ਆ ਪਾਣੀ ਲਾਉਣ ਲਈ ਉਹ ਪਾ ਦਿੱਤੇ ਗਏ ਆ ਔਰ ਕੰਪਲੀਟ ਤੌਰ ਦੇ ਉਤੇ ਇਹ ਕੰਮ ਜਿਹੜਾ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਕਈਆਂ ਥਾਵਾਂ ਦੇ ਉੱਤੇ ਦਬਾਅ ਪਵਾ ਕੇ ਵੀ ਲਿਖਾਇਆ ਗਿਆ ਹੁਣ ਪੰਜਾਬ ਸਰਕਾਰ ਵੱਲੋਂ ਨਹਿਰੀ ਪਟਵਾਰੀਆਂ ਨੂੰ ਇੱਕ ਫਰਮਾਨ ਜਾਰੀ ਕੀਤਾ ਗਿਆ ਕਿ 100% ਆਬਪਾਸ਼ੀ ਦਿਖਾਓ ਆਬਪਾਸ਼ੀ ਦਿਖਾਉਣ ਦਾ ਮਤਲਬ ਹੈ ਆਬ ਪਾਣੀ ਨੂੰ ਕਹਿੰਦੇ ਜਿਤਨਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ ਵੀ ਸਾਰੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਪਹੁੰਚ ਰਿਹਾ ਦਰਿਆਵਾਂ ਦਾ ਨਹਿਰਾਂ ਦਾ ਔਰ ਇਹ ਫਰਮਾਨ ਜਾਰੀ ਕੀਤਾ ਗਿਆ WhatsApp ਦੇ ਉੱਤੇ ਇਹਨਾਂ ਦੇ ਸੈਕਟਰੀ ਜਿਹੜੇ ਨੇ ਕ੍ਰਿਸ਼ਨ ਕੁਮਾਰ ਉਹਨਾਂ ਵੱਲੋਂ 100% ਫੇਕ ਜਿਹੜੀ ਨਕਲੀ ਆਪ ਪਾਸ਼ੀ ਦਿਖਾਉਣ ਦੇ ਸਿੱਟੇ ਕੀ ਆ ਇਹਦੇ ਬਾਰੇ ਨਾ ਤੇ ਭਗਵੰਤ ਮਾਨ ਨੇ ਸੋਚਿਆ ਨਾ ਸੈਕਟਰੀ ਨੇ ਸ਼ਾਇਦ ਸੋਚਿਆ ਹੋਵੇ ਨਾ ਸਰਕਾਰ ਨੇ ਸੋਚਿਆ ਨਾ ਭਗਵੰਤ ਮਾਨ ਨੇ ਸੋਚਿਆ ਇਹਦੇ ਸਿੱਟੇ ਕਿੰਨੇ ਗੰਭੀਰ ਨਿਕਲਣਗੇ ਇਹਦੇ ਉੱਤੇ ਕਿਸੇ ਨੇ ਗੌਰ ਹੀ ਨਹੀਂ ਕੀਤਾ ਹੁਣ ਜਦੋਂ ਪਟਵਾਰੀਆਂ ਨੇ ਫੇਕ ਜਿਹੜੀ ਰਿਪੋਰਟ ਬਣਾਉਣ ਤੋਂ ਇਨਕਾਰ ਕਰ ਦਿੱਤਾ ਜਾਂ ਤੇ ਪਟਵਾਰੀਆਂ ਦਾ ਜਮੀਰ ਜਾਗ ਗਿਆ ਵੀ ਪੰਜਾਬ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਣ ਵਾਲਾ ਵਾ ਤੇ ਜਾਂ ਕਿਤੇ ਨਾ ਕਿਤੇ ਕਾਰਵਾਈ ਦਾ ਜਿਹੜਾ ਡਰ ਵੀ ਸਤਾਉਣ ਲੱਗ ਪਿਆ ਵੀ ਇਹ ਝੂਠਾ ਜਿਹੜਾ ਪਹੁੰਚਿਆ ਨਹੀਂ ਕਿਤੇ ਨਾ ਕਿਤੇ ਕੱਲ ਨੂੰ ਸਾਨੂੰ ਇਹਦੇ ਵਿੱਚ ਧੱਕਿਆ ਵੀ ਜਾ ਸਕਦਾ ਇਹਦੇ ਵਿੱਚ ਟੰਗਿਆ ਵੀ ਜਾ ਸਕਦਾ ਵਾ ਆ ਜਿਹੜੀ ਅਸਲੀਅਤ ਆ ਵੀ ਪਾਣੀ ਜਿਹੜਾ ਪਹੁੰਚ ਹੀ ਨਹੀਂ ਰਿਹਾ ਔਰ ਉਹਨਾਂ ਨੇ ਰਿਪੋਰਟ ਜਿਹੜੀ ਬਣਾਉਣ ਤੋਂ ਇਨਕਾਰੀ ਕਰ ਦਿੱਤੀ ਤੇ ਜੇ ਪਟਵਾਰੀਆਂ ਨੇ ਸੁਨਾਦਰ ਸ਼ਾਈ ਫਰਮਾਨ ਦੇ ਖਿਲਾਫ ਆਵਾਜ਼ ਚੁੱਕੀ ਤਿਆ ਮੇਰਾ ਖਿਆਲ ਇਹਨਾਂ ਦੇ ਜਿਹੜੇ ਪ੍ਰਧਾਨ ਆ ਜਿਸਕਰਨ ਸਿੰਘ ਪਟਵਾਰ ਯੂਨੀਅਨ ਦੇ ਉਹਨੂੰ ਮੁਤਲ ਕਰ ਦਿੱਤਾ ਗਿਆ ਉਹਦੇ ਨਾਲ ਨਾਲ 250 ਜਿਹੜੇ ਹੋਰ ਮੁਲਾਜ਼ਮੇ ਉਹਨਾਂ ਨੂੰ ਚਾਰ ਸ਼ੀਟ ਕਰ ਦਿੱਤਾ ਗਿਆ ਇਹ ਜਿਹੜਾ ਚਾਰ ਸ਼ੀਟ ਕੀਤਾ ਹੈ ਕ੍ਰਿਸ਼ਨ ਕੁਮਾਰ ਜਿਹੜੇ ਸੈਕਟਰੀ ਨੇ ਉਹਨਾਂ ਵੱਲੋਂ ਕੀਤਾ ਗਿਆ ਵੀ ਆਵਾਜ਼ ਜਿਹੜੀ ਚੁੱਕਣੀ ਆ ਕਿ ਉਹ ਵੀ ਗਨਾਹ ਆ ਆਪਣੇ ਹਕਾਲੀ ਗਲਤ ਕੰਮ ਕਰਨ ਲਈ ਨਾ ਆਵਾਜ਼ ਚੁੱਕਣੀ ਵੀ ਗਨਾਹ ਆ ਇੱਥੋਂ ਤੱਕ ਜਿਹੜਾ ਪਾਣੀ ਆ ਉਹ 20 25% ਮੇਰਾ ਖਿਆਲ 17 18 ਜਾਂ 20% ਪਹੁੰਚ ਰਿਹਾ ਵਾ ਕਈ ਪਟਵਾਰੀਆਂ ਨੇ 99% ਵੀ ਆਪਣਾ ਜਿਹੜਾ ਉਹ ਵਿਖਾਇਆ ਵੀ ਉਹ ਵੀ ਝੂਠੇ ਦਬਾ ਚਾ ਕੇ 99% ਵਾਲਿਆਂ ਦੇ ਉੱਤੇ ਵੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਵੀ 100% ਕਿਉਂ ਨਹੀਂ ਦਿਖਾਇਆ ਇਹ ਪੰਜਾਬ ਦੇ ਹਾਲਾਤ ਬਣਿਆ ਕੋ ਕਿਮਯੋਂਗ ਦਾ ਰਾਜ ਆ ਇਹ ਕੋ ਨਾਦਰਸ਼ਾਹੀ ਫਰਮਾਨ ਆ ਇਹ ਕੋ ਤਾਨਾਸ਼ਾਹੀ ਆ ਇਹਦੇ ਬਾਰੇ 'ਚ ਮੈਂ ਕਹਿ ਲਵਾਂ ਨਾ ਕਿ ਨਾ ਤੜਪਨੇ ਕੀ ਇਜਾਜ਼ਤ ਹੈ ਨਾ ਫਰਿਆਦ ਕੀ ਗੁੱਟ-ਗੁੱਟ ਕੇ ਮਰ ਜਾਓ ਯਹੀ ਮਰਜ਼ੀ ਹੈ ਮੇਰੇ ਸਯਾਦ ਕੀ ਆਹ ਹਾਲਾਤ ਬਣੇ ਪਏ ਨੇ ਵੀ ਆਪਣੀ ਆਵਾਜ਼ ਵੀ ਨਹੀਂ ਚੁੱਕ ਸਕਦੇ ਆਪਣੀ ਗੱਲ ਵੀ ਨਹੀਂ ਕਰ ਸਕਦੇ ਅਸਲ ਦੇ ਵਿੱਚ ਸਲੀਅਤ ਕੀ ਆ ਵੀ ਜ 21% ਖੇਤਾਂ ਨੂੰ ਪਾਣੀ ਲੱਗ ਰਿਹਾ ਔਰ ਇਹ ਜਿਹੜੇ ਲੋਕ ਨੇ ਸਰਕਾਰੀ ਇਹ ਕਹਿ ਰਹੇ ਆ ਸਰਕਾਰ ਕਹਿ ਰਹੀ ਆ ਵੀ 100% ਜਿਹੜਾ ਪਾਣੀ ਦਿਖਾਇਆ ਜਾਵੇ ਤੇ 100% ਖੇਤਾਂ ਨੂੰ ਪਾਣੀ ਜੇ ਲਾਉਣਾ ਹੋਵੇ ਨਾ 20 ਤੋਂ ਮੇਰੇ ਖਿਆਲ 17 ਤੋਂ 18 ਜਾਂ 20% ਲੱਗਣ ਡਿਆ ਤੇ ਜੇ 100% ਪਾਣੀ ਦਿਖਾਉਣਾ ਹੋਵੇ ਤੇ ਜਿੰਨਾ ਪੰਜਾਬ ਕੋਲ ਪਾਣੀ ਹੈਗਾ ਨਾ ਉਹਦੇ ਤੋਂ 400 ਗੁਣਾ ਜਿਹੜਾ ਪਾਣੀ ਹੋਰ ਪੰਜਾਬ ਨੂੰ ਚਾਹੀਦਾ ਵਾ ਜਿੱਦੀ ਪੰਜਾਬ ਲੜਾਈ ਲੜ ਰਿਹਾ ਵਾ ਜਿੱਦੇ ਪੰਜਾਬ ਦੇ ਕਿਸਾਨ ਲੜਾਈ ਲੜ ਰਹੇ ਆ 100% ਆਪਸ਼ ਆਪਵਾਸੀ ਜਿਹੜੀ ਰਿਪੋਰਟ ਉਹਦਾ ਨੁਕਸਾਨ ਕੀ ਹੋਣਾ ਇਹਦੇ ਉੱਤੇ ਗੌਰ ਮੈਂ ਤੁਹਾਡਾ ਫਰਮਾਉਣ ਲੱਗਾ ਸਾਰਿਆਂ ਦਾ ਵੀ ਇਹਦੇ ਸਿੱਟੇ ਕੀ ਨਿਕਲਣਿਆ ਹਰਿਆਣਾ ਤੇ ਰਾਜਸਥਾਨ ਨਾਲ ਸਾਡਾ ਕੇਸ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ ਐਸਵਾਈਐਲ ਨੂੰ ਲੈ ਕੇ ਸੱਤ ਲੋਕ ਸੱਤ ਲੋਕ ਯਮਨਾ ਜਿਹੜੀ ਲਿੰਕ ਨਹਿਰ ਨੂੰ ਲੈ ਕੇ ਉਹ ਵੱਡੇ ਪੱਦਰ ਦੇ ਉੱਤੇ ਜਿਹੜੀ ਲੜਾਈ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਆ ਤੇ ਜੇ ਰਿਪੋਰਟ ਤਿਆਰ ਹੋ ਜਾਂਦੀ ਆ ਕਿ ਇਹ ਪੰਜਾਬ ਦੇ ਵਿੱਚ 100% ਹੀ ਖੇਤਾਂ ਨੂੰ ਪਾਣੀ ਲੱਗਣ ਡਿਆ ਵਾ ਇਹਦੀ ਕਾਪੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਜਾਣੀ ਆ ਤੇ ਉਹਨੇ ਐਸਵਾਈਐਲ ਦੇ ਉੱਤੇ ਜਿਹੜਾ ਹਰਿਆਣਾ ਤੇ ਰਾਜਸਥਾਨ ਦੇ ਉੱਤੇ ਫੈਸਲਾ ਉਹਦੇ ਹੱਕ ਆ ਹੀ ਸੁਣਾ ਦੇਣਾ ਵਾ ਵੀ ਤੁਹਾਡੇ ਕੋਲ ਤੇ ਪਾਣੀ ਵਾਧੂ ਆ ਫਿਰ ਬਾਕੀ ਪਾਣੀ ਰੱਖਣ ਦਾ ਤੁਹਾਨੂੰ ਕੀ ਹੱਕ ਆ ਭਗਵੰਤ ਮਾਨ ਜੀ ਮੈਂ ਤੁਹਾਨੂੰ ਪੁੱਛਣਾ ਚਾਹਨਾ ਵੀ ਪੰਜਾਬ ਕੋਲ ਬਚਿਆ ਕੀ ਆ ਤੁਸੀਂ ਕਦੀ ਇਹਦੇ ਤੇ ਗੌਰ ਕੀਤਾ 2 ਸਾਲ ਹੋ ਗਏ ਤੁਹਾਨੂੰ ਮੁੱਖ ਮੰਤਰੀ ਬਣੇ ਨੂੰ 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਵਾ ਜਵਾਨੀ ਇੱਥੋਂ ਬਾਹਰ ਚਲ ਗਈ ਇੰਡਸਟਰੀ ਇੱਥੋਂ ਬਾਹਰ ਚਲ ਗਈ ਗਵਾਂਢੀ ਦੇਸ਼ਾਂ ਨਾਲ ਵਪਾਰ ਸਾਡਾ ਬੰਦਿਆ ਇੱਕ ਪਾਣੀ ਬਚਿਆ ਸੀਗਾ ਇੱਕੋ ਸਰੋਤ ਜਿਹੜਾ ਸਾਡਾ ਬਚਿਆ ਸੀਗਾ ਤੇ ਉਹਨੂੰ ਵੀ ਤੁਸੀਂ ਖੋਹਣ ਦੀਆਂ ਉਹਨੂੰ ਵੀ ਸਾੜ ਤੋਂ ਦੂਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਕਰਕੇ ਉਹਦੇ ਉੱਤੇ ਤੁਲਗੇ ਉਤੋਂ ਤੁਸੀਂ ਅਫਸਰ ਵੀ ਕਿਹੜਾ ਦਿੱਤਾ ਕ੍ਰਿਸ਼ਨ ਕੁਮਾਰ ਮੈਂ ਉਹ ਹਰਿਆਣੇ ਦੇ ਨਾਲ ਸੰਬੰਧਤ ਆ ਮਹਿੰਦਰਗੜ੍ਹ ਤੋਂ ਮੈਂ ਰਾਤੀ ਪੁੱਛਦਾ ਸੀਗਾ ਕਿਸ ਨੂੰ ਮੈਂ ਕ੍ਰਿਸ਼ਨ ਕੁਮਾਰ ਰਾਣੂ ਨੂੰ ਕਹਿਣਾ ਚਾਹਨਾ ਮੈਨੂੰ ਤੁਹਾਡੀ ਇਮਾਨਦਾਰੀ ਦੇ ਉੱਤੇ ਕੋਈ ਸ਼ੱਕ ਨਹੀਂ ਰਾਤ ਮੈਂ ਦੋ ਤਿੰਨ ਸੈਕਟਰੀਆਂ ਨੂੰ ਵੀ ਪੁੱਛਿਆ ਵੀ ਤੁਸੀਂ ਚਵਾਨੀ ਦੇ ਰਵਾਦਾਰ ਨਹੀਂ ਪਰ ਤੁਸੀਂ ਜਿਹੜੀ ਡਿਊਟੀ ਆ ਤੁਹਾਡੀ ਜਿਹੜੀ ਨੌਕਰੀ ਦੀ ਸੌਂ ਖਾਦੀ ਉਹ ਪੰਜਾਬ ਦੇ ਪ੍ਰਤੀ ਖਾਦੀ ਆਪਣੀ ਕਰਮ ਭੂਮੀ ਦੇ ਪ੍ਰਤੀ ਤੇ ਤੁਸੀਂ ਆਪਣਾ ਜਿਹੜਾ ਫਰਜ ਆ ਉਹ ਜਨਮ ਭੂਮੀ ਦੇ ਪ੍ਰਤੀ ਜਿਹੜਾ ਨਿਭਾਉਣਾ ਸ਼ੁਰੂ ਕਰ ਦਿੱਤਾ ਉਹ ਸਿੱਧਾ ਸਿੱਧਾ ਪੰਜਾਬ ਦੇ ਨਾਲ ਧੋਖਾ ਵਾ ਤੁਸੀਂ ਹਰਿਆਣਾ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਜੇ ਰਿਪੋਰਟ ਜਿਹੜੀ ਸਾਰੀ ਜਾਰੀ ਕਰਾ ਕੇ ਮਾਨ ਸਾਹਿਬ ਗੱਲਾਂ ਤੇ ਤੁਸੀਂ ਕੀਤੀਆਂ ਸੀ ਇਨਕਲਾਬ ਦੀਆਂ ਪੰਜਾਬ ਦੇ ਹੱਕ ਲੈਣ ਦੀਆਂ ਅਸਲ 'ਚ ਤੁਸੀਂ ਕਲਾਕਾਰ ਹੋ ਵੋਟਾਂ ਵੇਲੇ ਐਕਟਿੰਗ ਕੀਤੀ ਸਾਡੇ ਵਰਗੇ ਵੀ ਪਰਮਾਏ ਗਏ ਤੁਹਾਡੇ ਮਗਰ ਲਾ ਕੇ ਵੀ ਉਹ ਲੋਕਾਂ ਨੂੰ ਮਗਰ ਲਾ ਲਿਆ ਅਸਲ ਦੇ ਵਿੱਚ ਤੁਸੀਂ ਆਪ ਮੰਨਦੇ ਹੋ ਵੀ ਮੈਂ ਬੜਾ ਵੱਡਾ ਐਕਟਰ ਆ ਲੋਕਾਂ 'ਚ ਮੇਰੀ ਡਿਮਾਂਡ ਬੜੀ ਰਹੀ ਆ ਪਰ ਹੁਣ ਪਤਾ ਲੱਗਾ ਸਾਨੂੰ ਪੰਜਾਬੀਆਂ ਨੂੰ ਇਨਕਲਾਬ ਵੀ ਝੂਠਾ ਸੀਗਾ ਦਰਦ ਵੀ ਝੂਠਾ ਸੀਗਾ ਤੇ ਜਿਹੜੇ ਅਥਰੂ ਵਹਾਉਂਦੇ ਸੀਗੇ ਹੁਣ ਵੀ ਬਾਰ-ਬਾਰ ਵਹਾਉਂਦੇ ਹੋ ਝੂਠੇ ਆ ਤੁਹਾਡੇ ਤੇ ਤੁਹਾਡੇ ਬਾਰੇ ਕਿਸੇ ਨੇ ਬੜਾ ਵਧੀਆ ਲਿਖਿਆ ਵੀ ਆਦਤ ਨਹੀਂ ਜਾਂਦੀ ਬੰਦੇ ਦੀ ਤੇਰੇ ਬਾਰੇ ਮਾਨਕ ਸਾਹਿਬ ਪਤਾ ਕੀ ਲਿਖਦੇ ਆ ਕਿ ਡੰਗਰ ਰਸਾ ਚੱਪਣੋ ਨਾ ਰੋਕਿਆਂ ਹਟਦੇ ਡੰਗਰ ਰੱਸਾ ਚੱਬਣੋਂ ਨਾ ਰੋਕਿਆ ਹਟਦੇ ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ ਕਦੇ ਬੰਦੇ ਦੀ ਆਮਾਨਕਾ ਆਦਤ ਨਾ ਜਾਵੇ ਤੁਹਾਡੀਆਂ ਆਤਾਂ ਜਾਂਦੀਆਂ ਨਹੀਂ ਕਲਾਕਾਰੀ ਕਰਦੇ ਹੋ ਜਿੱਦਾਂ ਅਸੀਂ ਫਿਲਮਾਂ 'ਚ ਵੇਖ ਕੇ ਅਸੀਂ ਤੇ ਭਾਵਕ ਲੋਗ ਆਂ ਫਿਲਮ 'ਚ ਹੀ ਸਾਨੂੰ ਪਤਾ ਐਕਟਰ ਜਿਹੜਾ ਐਕਟਿੰਗ ਕਰਦਾ ਨਾ ਤੇ ਅਸੀਂ ਰੋ ਪਈਨੇ ਸਾਨੂੰ ਪਤਾ ਵੀ ਉਹ ਜਾ ਹੋਣੀ ਕੁਛ ਨਹੀਂ ਰਿਹਾ ਫਿਲਮ 'ਚ ਤੁਹਾਡੀ ਐਕਟਿੰਗ ਦੇ ਮਗਰ ਲੱਗੇ ਤੁਹਾਡੇ ਝੂਠੇ ਇਨਕਲਾਬ ਦੇ ਮਗਰ ਲੱਗੇ ਅਸਲੀਅਤ ਸੁਣਣ ਨੂੰ ਮੇਰ ਕੋ ਮਾਦਾ ਰੱਖੀ ਇਸ ਲਈ ਸੁਣਦਾ ਵੀ ਪੰਜਾਬ ਨਾ ਕਰਨ ਕੀ ਡਾਇਓ ਜਿਹੜੇ ਤੂੰ ਬੋਰਡ ਲਵਾਏ ਆ ਨਾ 100% ਪਾਣੀ ਦੇ 100% ਜਿਹੜੇ ਖਾਲ ਪਾ ਦਿੱਤੇ ਆ ਆ ਜਿਹੜੇ ਮੈਂ ਅਰਜਬਾਹ ਕਹਿੰਦੇ ਇਹਨੂੰ ਸੂਏ ਨੂੰ ਆ ਜਿਹਦੇ ਉੱਤੇ ਮੈਂ ਖੜਾ ਐ ਤੇ ਹਾਲਾਤ ਵੇਖ ਆ ਤੇਰਾ ਸੂਆ ਵਾਹ ਵਗੜ ਜੋਗ ਵੀ ਹੈਗਾ ਜਿੱਥੋਂ ਤੂੰ ਕਹਿੰਦਾ 100% ਪਾਣੀ ਜਿਹੜਾ ਜਾਣਾ ਚਾਹੀਦਾ ਵਾ ਐਨੀ ਐਨੀ ਇਹਦੇ ਵਿੱਚ ਆ ਬੂਟੀ ਆਏ ਨਾ ਇਹਨਾਂ ਇਹਦੇ ਵਿੱਚ ਘਾਸ ਫੂਸਿਆ ਤੇ ਇੱਥੋਂ ਪਾਣੀ ਜਿਹੜਾ ਵਾ ਕਿਹੜੇ 100% ਦੀਆਂ ਰਿਪੋਰਟਾਂ ਮੰਗਣ ਢਿਆ ਵਾ ਤੂੰ ਕੀ ਲੋਕਾਰੂ ਤੋਂ ਖਾ ਦੇਣ ਨੇ ਤੇ ਕੀ ਆਪਣੇ ਆਪ ਨੂੰ ਧੋਖਾ ਦੇ ਕੇ ਤੇ ਕੇਂਦਰ ਦੀ ਝੋਲੀ ਦੇ ਵਿੱਚ ਬੈਠਾ ਵਾਂ ਵੀ ਸਤ ਲੋ ਜਮਨਾ ਜਿਹੜੀ ਲਿੰਕ ਨਹਿ ਰਿਹਾ ਬਣਨੀ ਚਾਹੀਦੀ ਆ ਨਾ ਕਹਿੰਦੇ ਆ ਮੂੰਹ ਜਦੋਂ ਲਾਲ ਵਿਖਾਉਣਾ ਹੋਵੇ ਨਾ ਤਾਂ ਉਹਦੇ ਦੋ ਤਰੀਕੇ ਹੁੰਦੇ ਆ ਜਾਂ ਤੇ ਬੰਦਾ ਬਹੁਤ ਖਾਂਦਾ ਪੀਂਦਾ ਹੋਵੇ ਤਾਂ ਉਹਦਾ ਮੂੰਹ ਲਾਲ ਹੁੰਦਾ ਵਾ ਤੇ ਨਹੀਂ ਤੇ ਚਪੇੜਾ ਮਾਰ ਕੇ ਲਾਲ ਕੀਤਾ ਜਾਂਦਾ ਤੇ ਤੂੰ ਇਸ਼ਤਿਹਾਰਾਂ ਦੇ ਵਿੱਚ ਕੇਂਦਰ ਨੂੰ ਹੋਰ ਸੂਬਿਆਂ ਨੂੰ ਉੱਥੇ ਲੋਕਾਂ ਨੂੰ ਭਰਮਾਉਣ ਲਈ ਵਿਖਾਉਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬੜੇ ਖੁਸ਼ਹਾਲ ਆ ਅਸਲ ਚ ਉਹਨਾਂ ਦੇ ਮੂੰਹ ਦੇ ਉੱਤੇ ਚਪੇੜਾ ਮਾਰ ਕੇ ਲਾਲ ਕਰਕੇ ਤੂੰ ਵਿਖਾਉਣ ਢਿਆਵਾ ਬੋਰਡਾਂ ਦੇ ਉੱਤੇ ਜਿਹੜੇ ਤੂੰ ਬੋਰਡ ਲਵਾਏ ਆ ਵੀ 100% ਹੀ ਪੰਜਾਬ 'ਚ RAM ਰਾਜ ਆ ਗਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ ਹੁਣ ਮੈਂ ਤੈਨੂੰ ਕਹਿਣ ਲੱਗਾ ਕੁੱਤਰਾ ਹੱਲ ਤੇ ਤੇ ਆਓ ਕੋ ਟੈਕਨੀਕਲੀ ਇਹਦੀ ਘੋਖ ਤੇ ਕਰੋ ਤੂੰ ਪਟਵਾਰੀਆਂ ਕੋਲੋਂ ਰਿਪੋਰਟ ਲੈਣ ਤੋਂ ਪਹਿਲਾਂ ਬਿਜਲੀ ਬੋਰਡ ਵਾਲਿਆਂ ਕੋਲ ਰਿਪੋਰਟ ਲਈ ਆ ਵੀ ਕਿੰਨੇ ਯੂਨਿਟ ਜਿਹੜੇ ਤੁਹਾਡੇ ਬੜੇ ਆ ਜੇ ਪਾਣੀ ਪੂਰਾ ਨਹਿਰਾਂ ਦਾ ਕੇਤਾ ਦੇ ਵਿੱਚ ਗਿਆ ਵਾ ਖਾਲਾਂ ਦੇ ਰਹੀਂ ਤੇ ਫਿਰ ਬਿਜਲੀ ਦੀ ਖਫਤ ਨਹੀਂ ਹੋਣੀ ਚਾਹੀਦੀ ਜਿਹੜੀ ਪਿੰਡਾਂ ਦੇ ਵਿੱਚ ਤੁਸੀਂ ਫ੍ਰੀ ਦਿੰਦੇ ਹੋ ਫਿਰ ਉਹ ਮੋਟਰਾਂ ਪਤਾ ਦੇ ਕਰ ਵੀ ਉੱਥੇ ਕੋਈ ਯੂਨਟ ਚੱਲੇ ਔਰ ਚੱਲੀ ਹੈਗੀ ਆ ਬਿਜਲੀ ਆਪਾਂ ਉੱਤੋਂ ਹੀ ਹਵਾ ਚ ਹੁਕਮ ਛੱਡ ਦਿੰਨੇ ਆ ਦੂਜੀ ਗੱਲ ਜਦੋਂ ਤੱਕ ਬਿਜਲੀ ਫ੍ਰੀ ਆ ਟੂਵਰ ਲੱਗੇ ਆ ਆਟੋਮੈਟਿਕ ਸਵਿੱਚ ਲਵਾਏ ਆ ਕਿਸਾਨਾਂ ਨੇ ਵੀ ਆਉਣ ਦੀ ਵੀ ਲੋੜ ਨਹੀਂ ਤੇ ਉੱਥੇ ਸੋਚ ਆਟੋਮੈਟਿਕਲੀ ਟਾਈਮ ਦੇ ਉੱਤੇ ਜਿਹੜਾ ਪਾਣੀ ਲੱਗਣਾ ਸ਼ੁਰੂ ਹੋ ਜਾਂਦਾ ਵਾ ਜਿਹੜਾ ਸੂਏ ਦਾ ਪਾਣੀ ਆ ਜਿਹੜਾ ਖਾਲ ਦਾ ਪਾਣੀ ਆ ਉਦੀ ਵਾਰ ਹੀ ਲੈਣੀ ਪੈਂਦੀ ਆ ਉਥੇ ਸਿਰਦਰਦੀ ਆ ਉਹ ਸਿਰਦਰਦੀ ਕਿਉ ਲਊਗਾ ਕਿਸਾਨ ਜਿਹਦੇ ਵਿੱਚ ਟੂਵਲ ਲੱਗੀ ਆ ਇਹ ਸਾਜ਼ਿਸ਼ ਤੂੰ ਕੱਲੇ ਥੋੜੀ ਕੀਤੀ ਆ ਅੱਜ ਦੀ ਥੋੜੀ ਹੰਡੀ ਪੰਜਾਬ ਨਾਲ ਕੈਪਟਨ ਬਾਦਲਾ ਵੇਲੇ ਦੀ ਇਹ ਸਾਜ਼ਿਸ਼ ਜਿਹੜੀ ਚੱਲਣ ਈ ਆ ਕਿਸਾਨਾਂ ਨੂੰ ਨਹਿਰੋਂ ਪਾਣੀ ਦੇ ਉੱਤੋਂ ਹਟਾ ਕੇ ਉਧਰ ਉਹਨਾਂ ਦਾ ਮੂੰਹ ਮੋੜ ਕੇ ਮੋਟਰਾਂ ਦੇ ਉੱਤੇ ਲਿਆਂਦਾ ਗਿਆ ਵੀ ਜਿਹੜਾ ਜ਼ਮੀਨੀ ਪਾਣੀ ਉਹ ਆਵੇ ਬਿਜਲੀ ਫ੍ਰੀ ਕਰਕੇ احسان ਕਿਸਾਨਾਂ ਦੇ ਉੱਤੇ ਕੀਤਾ ਗਿਆ ਵੀ ਅਸੀਂ ਤੁਹਾਨੂੰ ਖੇਤ ਜਿਹੜਾ ਪਾਣੀ ਆ ਉਹ ਖਾਲਾਂ ਵਾਲਾ ਲੈ ਨਾਓ ਦਰਿਆਵਾਂ ਵਾਲਾ ਲੈ ਨਾਓ ਨਹਿਰਾਂ ਵਾਲਾ ਲੈ ਨਾਓ ਉੱਤੋਂ ਬਿਜਲੀ ਦੇ ਬਿੱਲ ਫ੍ਰੀ ਕਰਕੇ ਸਹਾਨ ਵੀ ਕੀਤਾ ਤੇ ਡਰ ਵੀ ਸਤਾਉਂਦਾ ਵੀ ਇਹਨਾਂ ਨੂੰ ਛਡੋ ਦੁਬਾਰਾ ਕਿਤੇ ਜੇ ਸਾਨੂੰ ਢਾ ਦਿੱਤਾ ਵੀ ਬਿਜਲੀ ਦੇ ਬਿੱਲ ਨਾ ਲੱਗਣੇ ਸ਼ੁਰੂ ਹੋ ਜਾਣ ਇਹਦੇ ਨਾਲ ਰਿਜ਼ਲਟ ਪਤਾ ਕੀ ਆਇਆ ਪੰਜਾਬ ਦੇ ਵਿੱਚ ਅੱਜ ਪੰਜਾਬ ਕਿੰਨਾ ਹਲਾਤਾਂ ਤੋਂ ਜੂਝ ਰਿਹਾ ਵਾ ਇਹਦੇ ਨਾਲ ਹੀਟਲਾ ਪਾਣੀ ਵੀ ਖਤਮ ਹੋ ਗਿਆ ਤੇ ਜਿਹੜੀ ਬਿਜਲੀ ਫਰੀ ਜਾਂਦੀ ਉਹਦਾ ਕਰਜ਼ਾ ਪੰਜਾਬ ਦੇ ਸਿਰ ਚੜਦਾ ਹੀ ਜਾਂਦਾ ਜਿਹੜਾ ਕੁੱਲ ਮਿਲਾ ਕੇ 4.5 ਲੱਖ ਕਰੋੜ ਰੁਪਈਆ ਇਸ ਤਰ੍ਹਾਂ ਦੀਆਂ ਸਹੂਲਤਾਂ ਦੇ ਨਾਲ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਚੜ ਗਿਆ ਵਾ ਤੇ ਪਾਣੀ ਜਿਹੜਾ ਉਹ ਵਾਧੂ ਦਿਖਾਇਆ ਗਿਆ ਵੀ ਜੇ ਮੋਟਰ ਆ ਰਾਇ ਪਾਣੀ ਥੱਲੇੋਂ ਆ ਰਿਆ ਵਾ ਤੇ ਉਤਲਾ ਪਾਣੀ ਸਾਡਾ ਵਾ ਹਰਿਆਣਾ ਦੇ ਵਿੱਚ ਮਯਾਦ ਕਰਾਉਣ ਲੱਗਾ ਚੌਧਰੀ ਦੇਵੀ ਲਾਲ ਪੰਜਾਬ ਦੇ ਵਿੱਚ ਬਾਦਲ ਸਾਹਿਬ ਦੀ ਜੋੜੀ ਵੇਲੇ ਐਸਵਾਈਐਲ ਨੂੰ ਜਿਹੜਾ ਜਾਮਾ ਬਣਾਇਆ ਗਿਆ ਸੀਗਾ ਜਿਹਦੀ ਇਹਦੀ ਕਾਗਜ਼ਾਂ 'ਚ ਨਹੀਂ ਰੱਖੀ ਗਈ ਸੀ ਕਿਉਂਕਿ ਦੋਵਾਂ ਦਾ ਯਰਾਨਾ ਬਹੁਤ ਜ਼ਿਆਦਾ ਸੀਗਾ ਬਿਜਲੀ ਫ੍ਰੀ ਕਰਕੇ ਟੂਬੇ ਲਵਾ ਕੇ ਸਾਡਾ ਹੇਠਲਾ ਪਾਣੀ ਤੇ ਖਤਮ ਕੀਤਾ ਤੇ ਉਤਲਾ ਦਰਿਆਵਾਂ ਦਾ ਜਿਹੜਾ ਵਾਧੂ ਦਿਖਾ ਦਿੰਦਾ ਵੀ ਇਹ ਸੁਪਰੀਮ ਕੋਰਟ ਦੇ ਵਿੱਚ ਕੇਸ ਜਿੱਤ ਜਾਣ ਖੀਰ ਦੇ ਵਿੱਚ ਐਸਵਾਈਐਲ ਇਹ ਬਣੇ ਇਹ ਅਸਲੀਅਤ ਆ ਇਹ ਤੁਹਾਡੀ ਜਿਹੜੀ ਤੂੰ ਵੀ ਉਹਨਾਂ ਦਾ ਹਿੱਸਾ ਬਣ ਗਿਆ ਤੂੰ ਵੀ ਉਹਨਾਂ ਦੇ ਨਾਲ ਰਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਫੇਰ ਤੇਰੇ ਅਫਸਰਾਂ ਨੇ ਹੁਣ ਅੱਗੋਂ ਕੀ ਦਿਖਾਇਆ ਰਿਪੋਰਟ ਦੇ ਵਿੱਚ ਆ ਕੱਲ ਮੈਨੂੰ ਦੇ ਕੇ ਗਿਆ ਪਟਵਾਰੀ ਸ ਮੈਮੋਰੰਡਮ ਉਹਦੇ ਵਿੱਚ ਲਿਖਿਆ ਵਾ ਕਿ 6 ਲੱਖ 6 ਲੱਖ ਦਾ ਰਕਬਾ ਜਿਹੜਾ ਵਾ ਉਹ ਦਿਖਾ ਦਿੱਤਾ ਗਿਆ ਵੀ ਇੱਥੇ ਆਬਾਦੀ ਬਣ ਚੁੱਕੀ ਆ ਖੇਤਾਂ ਦੀ ਥਾਂ ਦੇ ਉੱਤੇ ਇੱਥੇ ਪਾਣੀ ਦੀ ਲੋੜ ਹੀ ਨਹੀਂ ਮੈਂ ਤੈਨੂੰ ਕਹਿਣ ਲੱਗਾ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਤੂੰ ਕਲਾਕਾਰੀਆਂ ਨਾ ਕਿ ਸੱਚਾ ਸੁੱਚਾ ਬੰਦਾ ਹੈਗਾ ਵਾ ਤੂੰ ਤੇ ਕਲਾਕਾਰ ਇਹਨਾ ਬਖਾ ਸਾਨੂੰ ਆਪਣਾ ਸੱਚ ਦੱਸ ਵੀ ਤੂੰ ਵਾਕਿਆ ਸੱਚਾ ਸੁੱਚਾ ਵਾਂ ਤੁਲਨਾ ਤੇ ਆਪਾਂ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਨਾਲ ਭਗਵਾਨ ਰਾਮਚੰਦਰ ਨਾਲ ਰਾਜਾ ਹਰੀਸ਼ ਚੰਦਰ ਦੇ ਨਾਲ ਤੇ ਅਸਲੀਅਤ ਦੇ ਵਿੱਚ ਕੀ ਅਸਲੀਅਤ ਨੂੰ ਦੱਸਾਂ ਕਿ ਐਡਾ ਵੱਡਾ ਕੇਸ ਚੱਲਦਾ ਹੋਵੇ ਸੁਪਰੀਮ ਕੋਰਟ ਦੇ ਵਿੱਚ ਤੇਰੇ ਘਰ ਦੇ ਅੱਗੇ ਦੋ ਬੈਰੀਗੇਡ ਚੁੱਕਨੇ ਸੀਗੇ ਜਿਹੜੇ ਤੇਰੇ ਸਰਕਾਰੀ ਕੋਠੀ 'ਚ ਲੱਗੇ ਆ ਤੇ ਤੇਰੇ ਸਾਰੇ ਸਰਕਾਰੀ ਵਕੀਲਾਂ ਦੀ ਜਿਹੜੀ ਫੌਜ ਹੈ ਉਹਨਾਂ ਨੇ ਸੁਪਰੀਮ ਕੋਰਟ ਨੂੰ ਸਿਰ ਤੇ ਚੁੱਕ ਲਿਆ ਔਰ ਕੋਰਾ ਝੂਠ ਸੁਪਰੀਮ ਕੋਰਟ ਦੇ ਵਿੱਚ ਮਾਰਿਆ ਕਿ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ ਅੱਤਵਾਦ ਦਾ ਖਤਰਾ ਵਾ ਇਹ ਬੈਰੀਗੇਡ ਲੱਗੇ ਰਹੇਣੇ ਚਾਹੀਦੇ ਆ ਅਸਲ 'ਚ ਤੈਨੂੰ ਖਤਰਾ ਅੱਤਵਾਦ ਦਾ ਨਹੀਂਗਾ ਅਸਲ 'ਚ ਤੈਨੂੰ ਖਤਰਾ ਆਣ ਪੰਜਾਬ ਦੇ ਲੋਕਾਂ ਤੋਂ ਆ ਜਿਹੜਾ ਸਿਕਿਉਰਿਟੀ ਲੈ ਕੇ ਫਿਰਦਾ ਕਿਤੇ ਕੱਲਾ ਫਿਰ ਤੈਨੂੰ ਪਤਾ ਲੱਗ ਜੂ ਵੀ ਤੈਨੂੰ ਖਤਰਾ ਅਤਵਾਦ ਦਾ ਵਾ ਕਿ ਲੋਕਾਂ ਦਾ ਵਾ ਤੈਨੂੰ ਲੋਕਾਂ ਨੇ ਢਾ ਲੈਣਾ ਵਾ ਅਸਲੀਅਤ ਦੇ ਵਿੱਚ ਇਹ ਖਤਰਾ ਵਾ ਵੀ ਲੋਕ ਉਧਰ ਨੂੰ ਕਿਤੇ ਆ ਮਹਾਰੇ ਹੋ ਕੇ ਨਾ ਤੁਰ ਪੈਣ ਬੈਰੀਗੇਟ ਨਾ ਢੰਤੇ ਇੱਡੇ ਵੱਡੇ ਜਵਾਬ ਦਿੰਦਾ ਫਿਰਦਾ ਵਾ ਤੂੰ ਮੈਨੂੰ ਇਹ ਦੱਸ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਦੇ ਉੱਤੇ ਤੁਹਾਨੂੰ ਜਵਾਬ ਹੀ ਕੋਈ ਨਹੀਂ ਆਉਂਦਾ ਤੁਸੀਂ ਤਾਂ ਉਹਨਾਂ ਦੇ ਹੱਕ ਦੇ ਵਿੱਚ ਰਿਪੋਰਟਾਂ ਜਿਹੜੀਆਂ ਖੜੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇਰੇ ਬੈਰੀਗੇਡ ਬਚਾਉਣੇ ਜ਼ਿਆਦਾ ਜ਼ਰੂਰੀ ਆ ਕਿ ਪੰਜਾਬ ਦਾ ਪਾਣੀ ਜਿਹੜਾ ਬਚਾਉਣਾ ਜ਼ਿਆਦਾ ਜ਼ਰੂਰੀ ਆ ਮੈਂ ਤੈਨੂੰ ਇੱਕ ਗੱਲ ਕਹਿੰਦਾ ਫੇਸ ਤੇ ਤੂੰ ਕਿਸੇ ਨੂੰ ਕਰ ਹੀ ਨਹੀਂ ਨਾ ਸਕਦਾ ਚਾਹੇ ਤੂੰ ਡਿਬੇਟ ਰੱਖ ਲਾ ਚਾਹੇ ਤੂੰ ਕਿਸੇ ਆਮ ਬੰਦੇ ਨਾਲ ਬਹਿਸ ਕੇ ਵੇਖ ਲਾ ਪਰ ਮੈਂ ਤੈਨੂੰ ਇੱਕ ਗੱਲ ਕਹਿਣ ਲੱਗਾ ਕਿ ਤੈਨੂੰ ਸ਼ੀਸ਼ੇ ਅੱਗੇ ਖਲੋ ਕੇ ਵੇਖ ਤੇ ਸਹੀ ਇਹ ਕਿਸੇ ਕਿਸੇ ਨੇ ਤੇਰੇ ਲਈ ਬਹੁਤ ਖੂਬ ਲਿਖਿਆ ਮਾਨ ਸਾਹਿਬ ਕਿਤੇ ਆਪਣੇ ਅੰਦਰ ਝਾਤੀ ਮਾਰੋ ਕਿ ਚਲੋ ਛੋੜੋ ਜਮਾਨੇ ਕੇ ਕਿਸੋ ਕੋ ਇਹ ਬਤਾਓ ਕਿ ਖੁਦ ਸੇ ਨਜ਼ਰੇ ਮਿਲਾ ਲੇਤੇ ਹੋ ਕਿਆ ਜੋ ਤੂੰ ਵਾਦੇ ਕੀਤੇ ਜੋ ਤੂੰ ਲਾਰੇ ਲਾਏ ਆਪਣੇ ਆਪ ਵੀ ਨਜ਼ਰਾਂ ਮਿਲਾ ਲਈਨਾ ਵਾ ਆਪਣੇ ਆਪ ਦੇ ਨਾਲ ਕਿ ਉਹ ਵੀ ਤੈਨੂੰ ਅੰਦਰੋਂ ਜਿਹੜਾ ਤੇਰੀ ਆਤਮਾ ਵਾ ਉਹ ਲੜਨਤਾ ਪਉਂਦੀ ਆ ਅੱਗੇ ਇਸ ਲਈ ਸੁਣੋ ਹੋਰ ਕੀ ਆ ਮਾਲਵਾ ਸਾਈਡ ਦੇ ਉੱਤੇ ਨਹਿਰੀ ਪਾਣੀ ਦੀ ਡਿਮਾਂ ਕੋਕੀ ਉੱਥੇ ਜ਼ਮੀਨੀ ਪਾਣੀ ਮਾਰਾ ਵਾ ਕੈਂਸਰ ਦੀ ਬੈਲਟ ਆ ਲੋਕ ਲੜਦੇ ਆ ਪਾਣੀ ਦੀ ਵਾਰੀ ਤੋਂ ਪੀਣ ਯੋਗ ਪਾਣੀ ਵੀ ਨਹੀਂ ਹੈਗਾ ਨਹਿਰਾਂ ਦਾ ਪਾਣੀ ਪੀਂਦੇ ਲੋਕੀ ਫਿਲਟਰ ਲਾ ਕੇ ਪੀਣ ਕਰਕੇ ਜਿੱਥੇ ਲੱਖ ਰੁਪਇਆ ਠੇਕਾ ਵਾ ਨਾ ਸਾਡੇ ਆ ਮਾਝੇ ਵਾਲੇ ਪਾਸੇ ਉੱਥੇ 20000 ਰੁਪਇਆ ਠੇਕਾ ਮਿਲਦਾ ਆ ਹਾਲਾਤ ਆ ਮਾਲਵੇ ਦੇ ਉੱਥੇ ਵੀ ਇਹਦੇ 100% ਪਾਣੀ ਨਹੀਂ ਪਹੁੰਚਿਆ ਤੇ ਮਾਲਵੇ ਵਾਲਿਆਂ ਨੂੰ ਤੇ ਨਹਿਰੀ ਪਾਣੀ ਦੀ ਮੇਰੇ ਖਾਲ ਕਿਸਾਨਾਂ ਨੂੰ ਲੋੜ ਹੀ ਨਹੀਂ ਹੈਗੀ ਇਹ ਤੈਨੂੰ 100% ਕਿਤਰਾ ਲਿਖ ਦੇਣਾ ਅੱਗੇ ਆ ਆ ਸ਼ਜਰਾ ਮੇਰੇ ਹੱਥ ਦੇ ਵਿੱਚ ਸੂਆ ਨਾਮ ਇੱਕਸਾਨ ਦਾ ਪੋਤਿਆਂ ਤੈਨੂੰ ਸ਼ਾਇਦ ਸ਼ਿਜਰੇ ਦੀ ਸਮਝ ਹੋਵੇ ਵੀ ਇਹਦੇ ਵਿੱਚ ਕਹਿੰਦੇ ਕੀ ਆ ਆ ਧਿਆਨ ਨਾਲ ਵੇਖੀ ਇਹਦੇ ਵਿੱਚ ਆ ਜਿਹੜਾ ਨੀਲਾ ਵਾ ਇਹ ਖਾਲ ਆ ਵੱਡਾ ਜਿਹੜਾ ਨੀਲਾ ਵਾ ਇਹਨੂੰ ਸੂਆ ਕਿਹਾ ਜਾਂਦਾ ਰਾਜਬਾ ਕਿਹਾ ਜਾਂਦਾ ਵਾ ਆ ਜਿਹੜੇ ਛੋਟੇ ਆ ਥੱਲੇ ਲੈਣਾ ਵਦੀਆਂ ਇਹਨੂੰ ਖਾਲ ਕਹੇ ਜਾਂਦੇ ਆ ਕਈਆਂ ਪਿੰਡਾਂ ਦੇ ਵਿੱਚ ਹੈਗੇ ਆ ਤੇ ਆ ਦੂਜਾ ਮੇਰੇ ਹੱਥ ਦੇ ਵਿੱਚ ਆ ਕਈਆਂ ਪਿੰਡਾਂ ਦੇ ਵਿੱਚ ਤੇ ਸਰਕਾਰੀ ਖਾਲ ਹੀ ਨਹੀਂ ਹੈਗੇ ਉਥੇ ਤੂੰ ਕਿੱਥੋਂ ਐ ਤੈਨੂੰ 100% ਜਿਹੜੇ ਪਟਵਾਰੀ ਤੇਰੇ ਉਥੇ ਖਾਲ ਪਵਾ ਦੇਣਗੇ ਕਿਸਾਨ ਇਹਨਾਂ ਦਾ ਸਿਰ ਨਾ ਪਾਣਗੇ ਇਹਨਾਂ ਦੇ ਗਲ ਨਾ ਪੈਣਗੇ ਆ ਸਰਕਾਰੀ ਥਾਂ ਦੇ ਉੱਤੇ ਜਿੱਥੇ ਉਥੇ ਤੇ ਖਾਲ ਮੈਂ ਮੰਨ ਲੇ ਤੇ ਜਿੱਥੇ ਖਾਲ ਹੀ ਨਹੀਂ ਉਥੇ ਤੈਨੂੰ ਕਿੱਥੋਂ 100% ਦੀ ਜਿਹੜੀ ਤੈਨੂੰ ਰਿਪੋਰਟ ਦੇ ਦੇਣਾ ਆ ਅਸਲੀਅਤ ਆ ਤੇਰੀ ਆ ਮੈਂ ਕਾਗਜ਼ ਪੱਤਰ ਲੈ ਕੇ ਤੇਰੇ ਨਾਲ ਗੱਲ ਕਰਨ ਆ ਫੇਰ ਤੇਰਾ ਇੱਕ ਰੋਬਟ ਜਰਗਾ ਮੰਤਰੀ ਆ ਜਿੱਧਰ ਨੂੰ ਉਹਦਾ ਰਿਮੋਟ ਨਾ ਪੰਦਾ ਜਿੱਧਰ ਨੂੰ ਉਹਦਾ ਸੋਚ ਨਾ ਪੰਦਾ ਮੈਂ ਕੀ ਨਾ ਉਹਦਾ ਜੋੜਾ ਘਰ ਜਾ ਕੀ ਚੇਤਨ ਸਿੰਘ ਜੋੜਾ ਜੋੜਾ ਮਾਝਰਾ ਕੇ ਜੋੜਾ ਘਰ ਜਾ ਉਹਨੂੰ ਉਹਨੂੰ ਜਾ ਕੇ ਪਟਵਾਰੀਆਂ ਨੇ ਸਲੀਅਤ ਦੱਸੀ ਆਪਣੀ ਵੀ ਆ ਸਾਡੀ ਸਲੀਅਤ ਔਰ ਉਹਦੇ ਵਿੱਚ ਮੰਨਦਾ ਵਾ ਕਿ ਇਹ ਬਿਲਕੁਲ ਤੁਹਾਡੇ ਨਾਲ ਧੱਕਾ ਹੰਡਿਆ ਵਾ ਪੰਜਾਬ ਦੀ ਸਲੀਅਤ ਇਹ ਨਹੀਂਗੀ ਤੇ ਜਦੋਂ ਆਪਣੇ ਉਹਨੇ ਸੈਕਟਰੀ ਨਾਲ ਗੱਲ ਕੀਤੀ ਤੁਹਾਨੂੰ ਗੱਲ ਹੀ ਨਹੀਂ ਆਈ ਤੇਰੇ ਮੰਤਰੀ ਨੂੰ ਵੀ ਸੈਕਟਰੀ ਨਾਲ ਗੱਲ ਕਿਦਾਂ ਕਰਨੀ ਆ ਸੈਕਟਰੀ ਨੇ ਜਵਾਬ ਕੀ ਦੇਣਾ ਵਾ ਐਨੀ ਅਫਸਰਸ਼ਾਈ ਜਿਹੜੀ ਹਾਵੀ ਹੋ ਤੇ ਅਕਸਰ ਮੈਂ ਕਹਿੰਦਾ ਸੁਣਦਾ ਵਾਂ ਵੀ ਝੰਡੀ ਲੱਗੀ ਰਹਿਣੀ ਚਾਹੀਦੀ ਆ ਪੰਜਾਬ ਜਾਵੇ ਠੱਠੇ ਖੂ ਦੇ ਵਿੱਚ ਉਹਦੇ ਵਿੱਚ ਕਾਬਲੀਅਤ ਕੋਈ ਨਹੀਂ ਤੁੱਕੇ ਨਾ ਬਣੇ ਵਜੀਰੀਆ ਜਿਨ੍ਹਾਂ ਨੂੰ ਤੂੰ ਰਿਮੋਟ ਨਾਲ ਚਲਾਉਣਾ ਉਹ ਰੋਬੋਟ ਜਿਹੜੇ ਲੋਕਾਂ ਨੂੰ ਰੱਖੇ ਹੁੰਦੇ ਰੋਟੀ ਪਾਣੀ ਪਿਵਾਉਣ ਨੂੰ ਅੱਜ ਕੱਲ੍ਹ ਤੇ ਰੈਸਟੋਰੈਂਟਾਂ ਦੇ ਵਿੱਚ ਵੀ ਆ ਗਏ ਉਹ ਤੇਰੇ ਰੋਬਟ ਆ ਜਿਹੜੇ ਤੇਰੇ ਮੰਤਰੀ ਆ ਕੀ ਕਾਬਲੀਅਤ ਆ ਕੀ ਉਹਦੀ ਦੇੜਿਆ ਪੰਜਾਬ ਨੂੰ ਔਰ ਜੇ ਉਹ ਦੁੱਖ ਦਰਦ ਵੀ ਨਹੀਂ ਸੁਣ ਸਕਦਾ ਆਪਣੇ ਮਹਿਕਮੇ ਦਾ ਤੇ ਲੱਖ ਲਾਣ ਤੇ ਉਹਦੇ ਬਾਰੇ ਮੈਂ ਇਹ ਕਹਾਂ ਨਾ ਕਿ ਇਹੋ ਜਿਹੇ ਲੋਕਾਂ ਤੋਂ ਲੋਕ ਡਰਦੇ ਕਿਉਂ ਆ ਕਹਿੰਦੇ ਆ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ ਫਟੇ ਜੋ ਦੁੱਧ ਤੋਂ ਫਿਰ ਉਹ ਪਨੀਰ ਹੋ ਜਾਏ ਜੋੜੇ ਮਾਜਰੇ ਜੈਸੇ ਮਵਾਲਿਓ ਕੋ ਨਾ ਦੇਖਾ ਕਰੋ ਹਿਕਾਰਤ ਸੇ ਨਾ ਜਾਣੇ ਕੌਣ ਸਾ ਗੁੰਡਾ ਕਬ ਵਜ਼ੀਰ ਹੋ ਜਾਏ ਇਹੋ ਜੇ ਲੋਕ ਤੂੰ ਬਾਜ਼ਾਰ ਚ ਲੈ ਲੈ ਜਿਨ੍ਹਾਂ ਨੂੰ ਬੋਲਣ ਦੀ ਅਕਲ ਨਹੀਂ ਜਿਨ੍ਹਾਂ ਨੂੰ ਸਮਝ ਕੋਈ ਨਹੀਂ ਮਹਿਕਮੇ ਦੀ ਸਿਰਫ ਝੰਡੀ ਗੱਡੀ ਗਾੜੀ ਲੱਗੀ ਤੇ ਉਹੋ ਹੰਡਾਉਣੀ ਆ ਅੱਗੇ ਆ ਤੂੰ ਕਹਿੰਦਾ ਮੈਂ ਕਿਸਾਨ ਹਤੈਸ਼ੀਆਂ ਮੈਂ ਕਿਸਾਨ ਦਾ ਪੁੱਤ ਹਾਂ ਆ ਚਿੱਠੀ ਵੇਖ 326 ਕਰੋੜ दी ए, दी दी रिकवरी दी चिट्ठी कड्डी तू ਕਿਸਾਨਾਂ ਨੂੰ ਤੇ ਇਹਦੇ ਵਿੱਚ 6 ਸਰਕਲਾਂ ਦਾ ਜਿਹੜਾ ਕੱਢਿਆ ਵਾ ਜੋੜ ਵੀ 20% ਜਿਹੜੇ ਖੇਤਾਂ ਨੂੰ ਪਾਣੀ ਲੱਗਾ ਵਾ ਉਹਦੀ 326 ਕਰੋੜ ਦੀ रिकवरी ਕਰਨ ਦੀ तू चिट्ठी ਕੱਢੀ ਅਫਸਰਾਂ ਨੂੰ ਕਹਿੰਦੇ ਆ ਰਿਕਵਰੀ ਕਰੋ ਇਹ 20% ਦੀ चिट्ठी ਆ ਤੇ ਜੇ 100% ਖੇਤਾਂ ਨੂੰ ਪਾਣੀ ਲੱਗਦਾ ਹੋਵੇ ਤੇ 326 ਨੂੰ 5 ਨਾਲ ਗੁਣਾ ਕਰ 1635 ਕਰੋੜ ਰੁਪਈਆ ਕਿਸਾਨ ਦੇ ਸਕਦਾ ਤੈਨੂੰ 1635 ਕਰੋੜ ਰੁਪਈਆ ਕਿਸਾਨ ਖੁਦਕੁਸ਼ੀਆਂ ਕਰਦੇ ਫਿਰਦੇ ਆ ਕਿਸਾਨਾਂ ਕੋ ਮਤਲਬ ਬੱਚੇ ਪੜਾਉਣ ਨੂੰ ਪੈਸੇ ਨਹੀਂ ਆਪ ਉਹਨਾਂ ਦਾ ਤਾਂ ਕਿਹਦੇ ਘਰ ਰੋਟੀ ਨਹੀਂ ਬਕਦੀ ਵੀ ਇਹੋ ਜਿਹੇ ਵੀ ਜਿਹੜੇ ਕਿਸਾਨ ਆ ਜਿਨ੍ਹਾਂ ਕੋਲ ਮਤਲਬ ਪੈੜੀ ਇੰਨੀ ਆ ਵੀ ਉਹ ਵੇਚ ਕੇ ਮਾਂ ਨਿਆਣੇ ਪੜਾਏ ਜਾਂਦੇ ਆ ਤੇ ਬਾਕੀ ਖਰਚੇ ਚੱਲਦੇ ਆ ਇਹ ਤੈਨੂੰ 1635 ਕਰੋੜ ਰੁਪਏ ਕਿੱਥੋਂ ਦੇਣਗੇ ਹੁਣ ਮੈਂ ਤੈਨੂੰ ਕਹਿਣ ਲੱਗਾ ਕਿ ਮੈਂ ਕੋ ਬਾਕੀ ਵਾਂਗੂ ਆਪੋਜੀਸ਼ਨ ਵਾਲਾ ਨਹੀਂ ਹਾਂ ਵੀ ਮਤਲਬ ਮੈਂ ਕੋ ਸਰਕਾਰ ਬਣਾਉਣੀ ਆ ਮੈਂ ਤੇਰੇ ਖਿਲਾਫ ਚੋਣ ਲੜਨੀ ਆ ਵੀ ਜਿੱਥੇ ਮੁੱਦੇ ਤੇ ਮਿਲਦਾ ਘੇਰੋ ਆ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਸਪਸ਼ਟ ਕਰ ਇਹਦੇ ਉੱਤੇ ਕਿ ਜੀ ਕੀ ਇਹ ਜਾਣਬੁੱਝ ਕੇ ਆ ਜਾਣ ਗੈਲੀ ਦੇ ਵਿੱਚ ਹੋਇਆ ਵਾ ਤੇ ਜੇ ਇਹ ਜਾਣਬੁੱਝ ਕੇ ਕੀਤਾ ਗਿਆ ਮੋਦੀ ਹਣਾ ਦੇ ਤਲਵੇ ਚੱਟਣ ਲਈ ਅਮਿਤ ਸ਼ਾਹ ਦੇ ਤਲਵੇ ਚੱਟਣ ਲਈ ਜਾਂ ਬਾਕੀ ਸਟੇਟਾਂ ਦੇ ਵਿੱਚ ਆਪਣੀ ਸਰਕਾਰ ਦੇ ਰਾਹ ਬਣਾਉਣ ਲਈ ਇਹ ਕੀਤਾ ਗਿਆ ਤੇ ਫਿਰ ਤੇਰੇ ਲਈ ਮੈਂ ਕਹਿ ਕੇ ਸਮਾਪਤੀ ਕਰ ਲਗਾ ਤੈਨੂੰ ਅਕਲ ਆ ਜਾਣੀ ਚਾਹੀਦੀ ਆ ਕਿ ਕਿੱਥੇ ਕਿਹੋ ਜਿਹੇ ਵਾਅਦੇ ਕਰਦਾ ਹਾਂ ਸਾਡੇ ਨਾਲ ਇਨਕਲਾਬ ਦੇ ਕਿਹੋ ਜਿਹੇ ਗੱਲਾਂ ਕਰਦਾ ਹਾਂ ਪੰਜਾਬ ਲਈ ਲੜਨ ਦੀਆਂ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਕਿ ਪਿਪਲੀ ਦੇ ਆ ਪੱਤਿਆ ਓਏ ਕਾਦੀ ਖੜਖੜ ਖੜਖੜ ਲਈ ਹੋਈ ਆ ਭਗਵੰਤ ਮਾਨ ਨੂੰ ਇੰਨਾ ਦੱਸਦੇ ਜਮੀਰ ਮਾਰਨ ਦੀ ਦਵਾਈ ਕਿਹੜੇ ਵੈਦ ਤੋਂ ਮੰਗਾਈ